ਪੰਜਾਬ ਦੀ ਗੱਲ ਕਰਦੇ ਹਾਂ ਪੰਜਾਬ ਦੇ ਮੌਸਮ ਦੀ। ਇਸ ਪੇਜ ਉੱਤੇ ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰ, ਭੈਣ ਭਰਾ, ਚਾਚੇ ਤਾਏ, ਬਜ਼ੁਰਗ, ਬੱਚੇ ਬੇਲੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸਰਬੱਤ ਦਾ ਭਲਾ, ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਗੱਲ ਕਰਦੇ ਹਾਂ ਪੰਜਾਬ ਦੇ ਮੌਸਮ ਦੇ ਬਾਰੇ। ਪੰਜਾਬ ਦੇ ਮੌਸਮ ਦੇ ਜੇ ਆਸੇ-ਪਾਸੇ ਦੇ ਇਲਾਕੇ ਦੇਖੇ ਜਾਣ, ਚਾਹੇ ਆਪਣੇ ਬਾਰਡਰ ਏਰੀਏ ਆ, ਚਾਹੇ ਉਹ ਹਰਿਆਣਾ ਹੈ, ਚਾਹੇ ਪਾਕਿਸਤਾਨ ਸਾਈਡ ਹੈ ਜਾਂ ਫਿਰ ਹਿਮਾਚਲ ਸਾਈਡ ਆ, ਲੇਹ ਲਦਾਖ ਸਾਈਡ ਆ, ਤਾਂ ਇਧਰਲੇ ਪਾਸੇ ਆਪਾਂ ਨੂੰ ਕਾਫੀ ਵੱਡੇ ਲੈਵਲ ਤੋਂ ਪਿਛਲੇ ਦਿਨਾਂ ਤੋਂ ਮੀਂਹ ਦੇਖਣ ਨੂੰ ਮਿਲ ਰਿਹਾ। ਕਾਫੀ ਵੱਡੇ ਲੈਵਲ ਦੇ ਉੱਤੇ ਮੀਂਹ ਪੈ ਵੀ ਰਹੇ ਆ, ਪਰ ਉਹਨਾਂ ਦਾ ਜਿਹੜਾ ਹਵਾਵਾਂ ਦਾ ਰੁੱਖ ਆ ਜਾਂ ਫਿਰ ਉਧਰਲੇ ਮੀਂਹਾਂ ਦਾ ਰੁੱਖ ਆ, ਉਹ ਆਪਣੇ ਪੰਜਾਬ ਵੱਲ ਨੂੰ ਹੁੰਦਾ ਹੈ। ਪਰ ਪੰਜਾਬ ਵੱਲ ਨੂੰ ਆਉਂਦੇ ਆਉਂਦੇ ਪਤਾ ਨਹੀਂ ਕੀ ਹੋ ਜਾਂਦਾ ਹੈ, ਕੁਦਰਤੀ ਕਹਿ ਸਕਦੇ ਹਾਂ, ਤੇ ਕੁਦਰਤੀ ਹਵਾਵਾਂ ਜਿਹੜੀਆਂ ਉਹ ਉਲਟ ਦਿਸ਼ਾ ਵਿੱਚ ਚੱਲਣੀਆਂ ਸ਼ੁਰੂ ਹੋ ਜਾਂਦੀਆਂ। ਦੁਬਾਰਾ ਦਾ ਦੁਬਾਰਾ ਉਹ ਜਿਤਨਾ ਵੀ ਤਾਮਾ ਜਾਮਾ ਹੁੰਦਾ ਹੈ ਉਹਨਾਂ ਮੀਂਹਾਂ ਦਾ ਜਾਂ ਫਿਰ ਉਹ ਬੱਦਲ ਭਰੇ ਪਾਣੀਆਂ ਦਾ, ਉਹ ਆਪਾਂ ਨੂੰ ਫਿਰ ਹਰਿਆਣੇ ਵੱਲ ਹੀ ਚਲਾ ਜਾਂਦਾ ਹੈ। ਤੇ ਇਸੇ ਕਰਕੇ ਅੱਜ ਦੇ ਮੌਸਮ ਦੀ ਜਿਹੜੀ ਜਾਣਕਾਰੀ ਆ, ਅੱਜ ਓਮਸ ਵਗੈਰਾ ਕ੍ਰੀਏਟ ਰਹੂਗੀ, ਮਤਲਬ ਕਿ ਪਸੀਨਾ ਪਿੰਡੇ ਤੇ ਆਉਂਦਾ ਰਹੂਗਾ। ਤੇ ਗਰਮੀ ਦੀ ਗੱਲ ਕਰਦੇ ਹਾਂ, ਟੈਂਪਰੇਚਰ ਅੱਜ ਦੇ ਦਿਨ ਜਿਹੜਾ ਰਹਿਣ ਵਾਲਾ ਹੈ ਚੌਂਤੀ ਤੇ ਪੈਂਤੀ ਦੇ ਨੇੜੇ ਰਹਿਣ ਵਾਲਾ ਹੈ। ਚੌਂਤੀ ਪੈਂਤੀ ਟੈਂਪਰੇਚਰ ਵੀ ਕਾਫੀ ਇੱਕ ਮੰਨਿਆ ਪਰਮੰਨਿਆ ਟੈਂਪਰੇਚਰ ਕਿਹਾ ਜਾ ਸਕਦਾ ਹੈ, ਕਿਉਂਕਿ ਜਿਸ ਜੋ ਇਨਸਾਨ ਦੀ ਧੁੱਕੀ ਕੱਢ ਦਿੰਦਾ ਹੈ। ਧੁੱਕੀ ਕਹਿਣ ਦਾ ਮਤਲਬ ਕਿ ਗਰਮੋਂ ਗਰਮੀ, ਪਸੀਨੋ ਪਸੀਨੇ ਉਹਨੂੰ ਕਰ ਦਿੰਦਾ ਹੈ। ਬੱਦਲ ਪੰਜਾਬ ਦੇ ਉੱਤੇ ਜ਼ਰੂਰ ਬਣੇ ਹੋਏ ਆ, ਪਰ ਗਰਮੀ ਕਾਫੀ ਜ਼ਿਆਦਾ ਕ੍ਰੀਏਟ ਹੋ ਰੱਖੀ ਹੈ ਤੇ ਐਵੇਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਮੀਂਹ ਦੇਖਣ ਨੂੰ ਮਿਲਣਗੇ, ਪਰ ਨਹੀਂ, ਅਗਲੇ ਦੋ ਦਿਨਾਂ ਤੱਕ ਪੰਜਾਬ ਦੇ ਵਿੱਚ ਕੋਈ ਮੀਂਹਾਂ ਦਾ ਸੰਕੇਤ ਨਹੀਂ ਮਿਲ ਰਿਹਾ। ਸਿਰਫ ਓਨਲੀ ਜੇ ਸੰਕੇਤ ਮਿਲ ਰਹੇ ਆ ਤਾਂ ਤੇਜ਼ ਗਰਮੀ ਦੇ ਮਿਲ ਰਿਹਾ। ਤੇਜ਼ ਗਰਮੀ ਦਾ ਇਫੈਕਟ ਸਭ ਤੋਂ ਵੱਧ ਕਿਹਨਾਂ ਤੇ ਪੈਂਦਾ ਹੈ? ਸਭ ਤੋਂ ਵੱਧ ਇਫੈਕਟ ਪੈਂਦਾ ਹੈ ਆਪਣੇ ਬਜ਼ੁਰਗਾਂ ਤੇ, ਆਪਣੇ ਬੱਚਿਆਂ ਤੇ, ਆਪਣੇ ਪਸ਼ੂ ਡੰਗਰ ਦੇ ਉੱਤੇ। ਜੇਕਰ ਆਪਣੇ ਪਸ਼ੂ ਡੰਗਰ ਸਹੀ ਸਲਾਮਤ ਹੋਣਗੇ ਤਾਂ ਆਪਾਂ ਦੁੱਧ ਵਗੈਰਾ ਉਹਨਾਂ ਦਾ ਚੋ ਕੇ ਪੀ ਸਕਦੇ ਹਾਂ, ਤੰਦਰੁਸਤ ਰਹਿਣਗੇ, ਨਾਲੇ ਆਪਣਾ ਨੁਕਸਾਨ ਨਹੀਂ ਹੁੰਦਾ। ਬੱਚਿਆਂ ਦਾ ਧਿਆਨ ਜ਼ਰੂਰ ਰੱਖਿਓ, ਬਜ਼ੁਰਗਾਂ ਦਾ ਧਿਆਨ ਜ਼ਰੂਰ ਰੱਖਿਓ ਤੇ ਹੋਰ ਜਾਣਕਾਰੀ ਲਈ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਹੈ ਸਾਡੇ ਇਸ ਪੇਜ ਤੇ।